ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਮੇਰੇ ਚੈਨਲ ਤੇ। ਉਮੀਦ ਕਰਦੇ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ, ਠੰਡ ਦੇ ਮਜ਼ੇ ਲੈ ਰਹੇ ਹੋਵੋਗੇ। ਠੰਡ ਬਹੁਤ ਜ਼ਿਆਦਾ ਠੰਡ ਅੱਜ, ਬਹੁਤ ਜ਼ਿਆਦਾ ਠੰਡ ਆ। ਮੈਂ ਵੀ ਹੁਣ ਕੱਪੜੇ ਧੋ ਕੇ ਹਟੀ ਹਾਂ। ਕੱਪੜੇ ਮੈਂ ਕੁਛ ਮੈਂ ਡਰਾਇੰਗ ਰੂਮ ਵਿੱਚ ਪਾਏ ਨੇ, ਕੁਛ ਮੇਰੇ ਕਮਰੇ ਵਿੱਚ ਆ। ਦੇਖ ਲਓ ਸਟੈਂਡ ਪਿਆ ਤੇ ਸਟੈਂਡ 'ਤੇ ਇੱਥੇ ਮੈਂ ਸਟੈਂਡ ਅੰਦਰ ਖਿੱਚ ਕੇ ਇੱਥੇ ਪਾਤੇ ਕਿ ਧੁੱਪ ਨਿਕਲਣ ਦੀ ਕੋਈ ਉਮੀਦ ਨਹੀਂ ਹੈਗੀ। ਫਿਰ ਮੈਂ ਕਿਹਾ ਬਾਹਰ ਕਿਉਂ ਪਾਵਾਂ ਜਾਂ ਸੁੱਕਣੇ ਹੀ ਨਹੀਂ ਹੈਗੇ, ਹੈ ਨਾ। ਅਤੇ ਟਾਈਮ ਹੋ ਰਿਹਾ ਹੁਣ ਸਾਢੇ ਗਿਆਰਾਂ ਦਾ, ਗਿਆਰਾਂ ਪੈਂਤੀ ਹੋ ਗਏ। ਮੈਂ ਆਪਦਾ ਫਰੂਟ ਖਾ ਚੁੱਕੀ ਹਾਂ ਅਤੇ ਹੁਣ ਦਵਿੰਦਰ ਕਹਿੰਦੇ ਚਾਹ ਕਰਦੇ ਆ। ਦਵਿੰਦਰ ਵੀ ਘਰੇ ਨੇ, ਬਾਹਰ ਲੱਗੇ ਪਏ ਨੇ ਮਿਸਤਰੀ ਬਾੜੀ ਵਿੱਚ ਰਹੋ। ਜਿਹੜੇ ਕੰਧ ਨਾਲ ਲੱਗੇ ਪਏ ਸੀ ਫਾਈਕਸ, ਉਹ ਕਟਵਾ ਤੇ ਪਟਾ ਤੇ ਅਤੇ ਹੁਣ ਉਹਦੀ ਜਗ੍ਹਾ ਲੱਗਣਗੇ ਪਾਮ, ਬੋਟਲ ਪਾਮ। ਇਸ ਕਰਕੇ ਉੱਥੇ ਪਹਿਲਾਂ ਥੋੜ੍ਹੀ ਜਿਹੀ ਨਾ ਇੱਟਾਂ ਦੀ ਚੌਂਕੜੀ ਜਿਹੀ ਬਣਾਈ ਜਾ ਰਹੀ ਕੰਧ ਦੇ ਨਾਲ ਨਾਲ, ਤਾਂ ਕਿ ਕੰਧ 'ਚ ਪਾਣੀ ਨਾ ਪਵੇ। ਅੱਜ ਦਾ ਦਿਨ ਆ ਮਿਸਤਰੀ ਦਾ ਅਤੇ ਠੰਡ ਬਹੁਤ ਬਹੁਤ ਜ਼ਿਆਦਾ ਠੰਡ ਆ। ਦਵਿੰਦਰ ਘਰੇ ਨੇ ਅਤੇ ਹੁਣ ਕਰਦੇ ਹਾਂ ਚਾਹ, ਮੈਂ ਵੀ ਪੀ ਲੂੰਗੀ। ਵੈਸੇ ਮੈਂ ਇਸ ਟਾਈਮ ਪੀਂਦੀ ਨਹੀਂ ਹੁੰਦੀ, ਪਰ ਠੰਡ ਬਹੁਤ ਜ਼ਿਆਦਾ। ਅੱਜ ਮੈਂ ਹੁਣ ਕੱਪੜੇ ਧੋ ਕੇ ਆਈ ਹਾਂ, ਬਾਹਰ ਗੇੜੇ ਜਿਹੇ ਲੱਗੇ ਨੇ ਮੇਰੇ ਅਤੇ ਮੇਰਾ ਸਿਰ ਨਾ ਸੁੰਨ ਹੋਇਆ ਪਿਆ। ਫਰੂਟ ਮੈਂ ਖਾ ਲਿਆ, ਮੈਂ ਗਲਤੀ ਕਰੀ, ਫਰੂਟ ਨਹੀਂ ਖਾਣਾ ਸੀ, ਮੈਂ ਚਾਹ ਹੀ ਪੀਣੀ ਸੀ। ਹੁਣ ਦਵਿੰਦਰ ਕਹਿੰਦਾ ਚਾਹ ਕਰਦੇ, ਮੈਂ ਕਿਹਾ ਫਿਰ ਮੇਰਾ ਵੀ ਜੀਅ ਕਰੂ ਚਾਹ ਪੀਣ ਨੂੰ। ਜੋ ਬਣਾਉਣਾ ਫਿਰ ਜੀਅ ਕਰਦਾ, ਨਹੀਂ ਤਾਂ ਫਿਰ ਐਂ ਹੁੰਦਾ ਜੇ ਕਿਸੇ ਨੇ ਪੀਣੀ ਨਹੀਂ, ਬਣਾਉਣੀ ਵੀ ਤਾਂ ਫਿਰ ਚਲੋ ਆਪਦਾ ਵੀ ਹੁੰਦਾ ਵੀ ਚਲੋ ਰਹਿਣ ਦਿਓ, ਮੈਂ ਵੀ ਕਿਉਂ ਪੀਵਾਂ। ਹੁਣ ਕਰਦੇ ਹਾਂ ਚਾਹ। ਲੋ ਬਾਰਾਂ ਵਾਲੀ ਚਾਹ ਨਾਲ ਖੋਏ ਦੇ ਪਿੰਨੀਆਂ। ਆਏ ਹਾਏ, ਚਾਹ ਦਾ ਮਜ਼ਾ ਵੀ ਫੇਰ ਹੀ ਆਉਂਦਾ ਠੰਡ ਵਿੱਚ, ਕੁਛ ਖਾਣ ਨੂੰ ਹੋਵੇ ਨਾਲ, ਹੈ ਨਾ। ਫਾਈਨਲੀ ਮੈਂ ਤਾਂ ਲਗਾ ਲਿਆ ਬਲੋਅਰ ਕੱਢ ਲਿਆ। ਬਹੁਤ ਜ਼ਿਆਦਾ ਠੰਡ ਆ, ਪਤਾ ਨਹੀਂ ਮੇਰੇ ਤਾਂ ਸਿਰ ਨੂੰ ਅੱਜ ਕੁਛ ਹੋ ਗਿਆ, ਮੇਰਾ ਸਿਰ ਹੀ ਸੁੰਨ ਹੋਇਆ ਪਿਆ। ਫਿਰ ਇਹ ਬਲੋਅਰ ਕਰਨੇ ਵੀ ਕੀ ਨੇ, ਹੁਣ ਸਰਦੀ 'ਚ ਇਹਨਾਂ ਤੋਂ ਕੰਮ ਲਵਾਂਗੇ, ਹਨਾ, ਸਰਦੀਆਂ ਵਾਸਤੇ ਤਾਂ ਹੈਗੇ ਨਹੀਂ। ਮੈਂ ਕਮਰਾ ਥੋੜ੍ਹਾ ਨਿੱਘਾ ਹੋ ਜਾਊਗਾ, ਨਾਲ ਹੱਥ ਪੈਰ ਸੇਕ ਲਾਂਗੇ। ਇਹ ਬਹੁਤ ਹੀ ਆਰਾਮ ਆ ਰਿਹਾ ਹੁਣ, ਇਹ ਤੋਂ ਤਾਂ ਦੂਰ ਵੀ ਜਾਣਾ ਔਖਾ ਹੋ ਜਾਊਗਾ, ਪਾਣੀ 'ਚ ਹੱਥ ਮਾਰਨਾ ਹੋਵੇ, ਕਿਚਨ 'ਚ ਕੰਮ ਕਰਨਾ ਹੋਵੇ, ਬੜਾ ਔਖਾ ਉੱਠਣਾ। ਤੇ ਬਹੁਤ ਹੀ ਆਰਾਮ ਆਉਂਦਾ। ਮੈਂ ਨਾ ਹੁਣ ਬਲੋਅਰ ਕੱਢ ਕੇ ਹੱਥ ਪੈਰ ਸੇਕ ਰਹੀ ਸੀ, ਬਲੋਅਰ ਅੱਗੇ ਬੈਠੀ ਸੀ ਅਤੇ ਕੁਛ ਸਵੇਰੇ ਬਹੁਤ ਜ਼ਿਆਦਾ ਠੰਡਾ ਮੌਸਮ ਸੀ, ਬਹੁਤ ਠੰਡੀ ਹਵਾ ਚੱਲ ਰਹੀ ਸੀ ਅਤੇ ਬਾਹਰ ਮੇਰੇ ਕੱਪੜਾ ਕਰਕੇ ਗੇੜੇ ਲੱਗੇ, ਉਸ ਕਰਕੇ ਮੈਨੂੰ ਆਪ ਨੂੰ ਐਂ ਲੱਗ ਰਿਹਾ ਸੀ ਅੱਜ ਮੇਰੀ ਸਿਹਤ ਠੀਕ ਨਹੀਂ, ਮੈਨੂੰ ਠੰਡ ਲੱਗੀ, ਸਿਰ 'ਚ ਮੇਰੇ ਹਵਾ ਵੱਜ ਗਈ। ਬਲਕਿ ਮੈਂ ਹਮੇਸ਼ਾ ਸਿਰ ਆਪਦਾ ਢੱਕ ਕੇ ਰੱਖਦੀ ਹਾਂ। ਮੈਂ ਕੈਪ ਤੋਂ ਬਿਨਾਂ ਮੈਂ ਸਰਦੀ 'ਚ ਰਹਿ ਹੀ ਨਹੀਂ ਸਕਦੀ, ਜਰਾਬਾਂ ਤੋਂ ਬਿਨਾਂ, ਕੈਪ ਤੋਂ ਬਿਨਾਂ ਆਦਤ ਹੈ ਮੇਰੀ, ਮੈਂ ਰਹਿ ਹੀ ਨਹੀਂ ਸਕਦੀ, ਸਿਰ ਨੰਗਾ ਮੈਂ ਰੱਖ ਹੀ ਨਹੀਂ ਸਕਦੀ ਹੈਗੀ। ਪਰ ਫਿਰ ਵੀ ਆਪਦੇ ਆਪ ਨੂੰ ਐਂ ਲੱਗ ਰਿਹਾ ਸੀ ਵੀ ਕਿਤੇ ਨਾ ਕਿਤੇ ਹਵਾ ਵੱਜ ਗਈ, ਠੰਡ ਲੱਗ ਗਈ ਅਤੇ ਮੈਂ ਬਲੋਅਰ ਲਗਾ ਕੇ ਹੱਥ ਪੈਰ ਸੇਕ ਰਹੀ ਸੀ ਆਪਦੇ। ਮੈਂ ਕਿਹਾ ਥੋੜ੍ਹਾ ਸੇਕ ਕੇ ਆਰਾਮ ਮਿਲ ਜੂਗਾ, ਹੁਣ ਕਿਹੜਾ ਚੁੱਲ੍ਹੇ ਬਾਲਦੇ ਆ, ਬਲੋਅਰ ਨਾਲ ਹੀ ਸੇਕਣਾ। ਅੱਜ ਤਾਂ ਦਵਿੰਦਰ ਮੈਨੂੰ ਵੀ ਭੁੱਖਾ ਮਾਰਨਗੇ। ਟਾਈਮ ਹੋ ਗਿਆ ਪੌਣੇ ਦੋ ਦਾ, ਮੈਂ ਇੱਕ ਸਵਾ ਇੱਕ ਵਜੇ ਦਾ ਖਾਣਾ ਖਾ ਲੈਂਦੀ ਹਾਂ, ਵੱਧ ਤੋਂ ਵੱਧ ਡੇਢ ਵਜੇ ਤੱਕ ਮੈਂ ਲੰਚ ਕਰ ਲੈਂਦੀ ਹਾਂ। ਮੈਨੂੰ ਕਹਿੰਦੇ ਦੁਪਹਿਰੇ ਬ੍ਰੈਡ ਪੀਜ਼ਾ ਬਣਾਵਾਂਗੇ, ਮੈਂ ਚਲੋ ਮੈਂ ਵੀ ਬ੍ਰੈਡ ਪੀਜ਼ਾ ਖਾ ਲੂੰਗੀ। ਅਤੇ ਆਪ ਹੁਣ ਮੋਬਾਈਲ ਨਾਲ ਪਤਾ ਨਹੀਂ ਭੁੱਲ ਗਏ, ਪਤਾ ਨਹੀਂ ਕੋਈ ਨਾ ਆਇਆ ਹੋਇਆ ਡਰਾਇੰਗ ਰੂਮ ਵਿੱਚ, ਉਹਦੇ ਕੋਲ ਬੈਠੇ ਨੇ, ਕਾਫੀ ਟਾਈਮ ਹੋ ਗਿਆ ਬੈਠਿਆਂ ਨੂੰ। ਅਤੇ ਮੈਂ ਵੇਟ ਕਰ ਰਹੀ ਸੀ ਵੀ ਆਉਣ ਤਾਂ ਬ੍ਰੈਡ ਪੀਜ਼ਾ ਬਣਾਈਏ, ਵੀ ਇਕੱਠੇ ਖਾ ਲਈਏ, ਵਾਰੀ ਵਾਰੀ ਕੀ ਬਣਾਵਾਂਗੇ। ਮੰਮੀ ਸੁੱਤੇ ਪਏ ਨੇ, ਪਰ ਮੈਨੂੰ ਭੁੱਖ ਲੱਗੀ ਪਈ, ਮੈਨੂੰ ਲੱਗਦਾ ਮੈਂ ਆਪਦਾ ਬਣਾ ਕੇ ਮੈਨੂੰ ਖਾਣਾ ਚਾਹੀਦਾ, ਹੈ ਨਾ। ਜਾਂਦੀ ਹਾਂ ਮੈਂ ਕਿਚਨ ਵਿੱਚ, ਸਬਜ਼ੀਆਂ ਵਗੈਰਾ ਮੈਂ ਚੌਪ ਕਰਕੇ ਰੱਖੀਆਂ ਪਈਆਂ ਨੇ, ਬਸ ਮੈਨੂੰ ਆਏਂ ਸੀ ਵੀ ਏਅਰ ਫਰਾਇਰ ਕੱਢਾਂਗੇ ਤਾਂ ਬਣਾਵਾਂਗੇ।
ਇੱਧਰ ਸਬਜ਼ੀਆਂ ਮੇਰੀਆਂ ਤਿਆਰ ਨੇ, ਸ਼ਿਮਲਾ ਮਿਰਚ, ਪਿਆਜ਼, ਆਹ ਹੈਗੀ ਆ ਮੋਜ਼ਰੈਲਾ ਚੀਜ਼ ਐਂਡ ਇੱਧਰ ਹੈਗੇ ਨੇ ਕੌਰਨ। ਮੈਂ ਤਿਆਰ ਕਰ ਲਿਆ ਆਪਣੇ ਦੋ ਬ੍ਰੈਡ ਪੀਜ਼ਾ ਅਤੇ ਇਹਨੂੰ ਰੱਖਦੇ ਹਾਂ ਏਅਰ ਫਰਾਇਰ 'ਚ। ਪਿੱਛੇ ਕਰ ਰੱਖਦੇ ਹਾਂ, ਬਾਸਕਟ ਗਿਰ ਜੇ। ਜੀ ਇੱਧਰ ਰੱਖਤੇ ਮੈਂ ਆਪਣੇ ਦੋਨੇ ਬ੍ਰੈਡ ਸਲਾਈਸ, ਨੀਚੇ ਗਿਰ ਗਿਆ। ਤੇ ਦੋ ਬ੍ਰੈਡ ਸਲਾਈਸ ਨਾ ਬਹੁਤ ਮੁਸ਼ਕਲ ਨਾਲ ਆਉਂਦੇ ਨੇ, ਇੱਕ ਦੇ ਉੱਪਰ ਥੋੜ੍ਹਾ ਜਿਹਾ ਆਇਆ ਆ ਗਿਆ। ਜੇ ਬ੍ਰੈਡ ਸਲਾਈਸ ਵੱਡਾ ਹੋਵੇ ਫਿਰ ਇੱਕ ਪ੍ਰੋਪਰ ਆ ਜੇ। ਕਰ ਦਿੰਦੇ ਆਪਾਂ ਔਨ ਵਨ ਟੈਂਪਰੇਚਰ, ਪੂਰਾ ਟਾਈਮਿੰਗ ਲਾ ਦਿੰਦੇ ਹਾਂ। ਚੈੱਕ ਕਰਦੇ ਹਾਂ ਬਣ ਗਿਆ ਕਿ ਨਹੀਂ ਬਣਿਆ। ਦੇਖੋ, ਬਰਾਊਨਿਸ਼ ਹੋ ਗਈ ਚੀਜ਼ ਥੋੜ੍ਹੀ, ਮੈਂ ਹੋਰ ਬਰਾਊਨ ਕਰੂੰਗੀ। ਬਹੁਤ ਅੱਛਾ ਕਲਰ, ਬਹੁਤ ਅੱਛੀ ਖੁਸ਼ਬੂ ਆ ਰਹੀ ਹੈ, ਤੰਦੂਰੀ ਜਿਹੀ ਖੁਸ਼ਬੂ ਆਉਂਦੀ, ਤੰਦੂਰੀ ਫਲੇਵਰ ਆ ਰਿਹਾ। ਚਲੋ ਜੀ, ਬ੍ਰੈਡ ਪੀਜ਼ਾ ਬਣ ਕੇ ਤਿਆਰ ਆ। ਬਹੁਤ ਹੀ ਅੱਛਾ ਕਲਰ ਹੈਗਾ ਉੱਪਰ ਚੀਜ਼। ਹੁਣ ਆਪਾਂ ਇਹਨੂੰ ਕੱਢਦੇ ਹਾਂ ਬਾਹਰ। ਬਹੁਤ ਥੱਲੋਂ ਵੀ ਨਾ ਬੇਸ ਬਹੁਤ ਕ੍ਰਿਸਪ ਹੋ ਜਾਂਦਾ, ਬੇਸ ਨੀਚੋਂ ਇਹਦਾ ਬਹੁਤ ਕ੍ਰਿਸਪ ਆ। ਹੁਣ ਟਾਈਮ ਹੋ ਰਿਹਾ ਸੀ ਤਿੰਨ ਵਜੇ ਦਾ ਅਤੇ ਮੈਂ ਰੱਖਿਆ ਹੋਇਆ ਸੀ ਘਿਓ ਗਰਮ ਕਰਨਾ। ਘਿਓ ਇੱਕ ਵਾਰ ਗਰਮ ਕਰਕੇ ਫਰਿੱਜ ਵਿੱਚ ਰੱਖਤਾ ਸੀ, ਦੂਜੀ ਵਾਰ ਅੱਜ ਗਰਮ ਕਰ ਰਿਹਾ। ਹੁਣ ਇਹਦਾ ਪ੍ਰੋਪਰ ਫਾਈਨਲ ਘਿਓ ਨਿਕਲ ਜੂ, ਦੁਬਾਰੇ ਫੇਰ ਗਰਮ ਕਰਨ ਦੀ ਲੋੜ ਨਹੀਂ। ਇੱਧਰ ਤਿਆਰੀ ਹੋਈ ਪਈ ਸ਼ਾਮ ਦੀ ਸਬਜ਼ੀ ਦੀ, ਪਿਆਜ਼, ਟਮਾਟਰ, ਲਸਣ, ਅਦਰਕ ਚੌਪ ਕਰਕੇ ਰੱਖਿਆ ਪਿਆ ਅਤੇ ਇੱਧਰ ਚੌਪ ਕਰਕੇ ਰੱਖੀਆਂ ਪਈਆਂ ਨੇ ਗਾਜਰਾਂ। ਸ਼ਾਮ ਨੂੰ ਬਣਾਊਂ ਗਾਜਰਾਂ ਮਟਰ, ਸ਼ਾਮ ਦੀ ਤਿਆਰੀ ਵੀ ਹੋ ਗਈ ਨਾਲ ਦੀ ਨਾਲ। ਅਤੇ ਹੁਣ ਮੈਂ ਤਿਆਰ ਰਹੀ ਸੀ ਘਿਓ ਨਾਲ, ਮੈਂ ਰੱਖੀ ਹੋਈ ਸੀ ਆਪਣੀ ਅਤੇ ਦਵਿੰਦਰ ਲਈ ਚਾਹ। ਮੈਂ ਕਿਹਾ ਨਾਲ ਨਾਲ ਮੈਂ ਘਿਓ ਵੀ ਨਾ ਤਿਆਰ ਤਾਂ ਚਾਹ ਵੀ ਬਣ ਰਹੀ ਹੈ, ਚਾਹ ਦੇ ਕੋਲ ਵੀ ਖੜਾਂਗੇ ਹੈ ਨਾ, ਫਿਰ ਖੜ੍ਹ ਕੇ ਕੁਛ ਕੰਮ ਹੋ ਜੇ ਤਾਂ ਟਾਈਮ ਦੀ ਬਚਤ ਹੋ ਜਾਂਦੀ ਹੈ ਅਤੇ ਆਪ ਆਪ ਨੂੰ ਐਂ ਹੁੰਦਾ ਵੀ ਚਲੋ ਆਹ ਕੰਮ ਹੋ ਗਿਆ, ਘਿਓ ਨੂੰ ਤਿਆਰ ਤਾਂ ਮੈਂ ਕਿਹਾ ਇਹ ਸਮਝੂ ਫਿਰ ਭਾਂਡੇ ਵਿਹਲੇ ਹੋਣਗੇ ਫਰਿੱਜ ਵਿੱਚ, ਉਹਨੇ ਵੀ ਫਰਿੱਜ ਵੀ ਭਰਿਆ ਭਰਿਆ ਲੱਗਦਾ ਫਿਰ। ਦੋ ਵਾਰੀਆਂ ਦਾ ਘਿਓ ਆ, ਦੋ ਹਫ਼ਤਿਆਂ ਦਾ ਘਿਓ ਆ। ਉਹ ਅਸੀਂ ਇੱਕ ਵੀਕ ਤੋਂ ਮੱਖਣ ਬਣਾ ਲੈਂਦੇ ਹਾਂ, ਪਰ ਮੱਖਣ ਤੋਂ ਘਿਓ ਮੈਂ ਦੋ ਹਫ਼ਤਿਆਂ ਦਾ ਇਕੱਠਾ ਬਣਾਉਣੀ ਹੁੰਦੀ ਹੈਗੀ, ਤਾਂ ਕਿ ਇਕੱਠਾ ਹੀ ਕੰਮ ਹੋ ਜਾਏ, ਇਕੱਠਾ ਹੀ ਘਿਓ ਨਿੱਤਰ ਜੇ, ਫਿਰ ਰੋਜ਼ ਰੋਜ਼ ਉਹ ਭਾਂਡੇ ਜਿਹੇ ਲਬੇੜੀ ਚੱਲੋ। ਦੋ ਹਫ਼ਤਿਆਂ ਦਾ ਘਿਓ ਹੀ ਮੈਂ ਤਿਆਰ ਲਿਆ, ਡੱਬੇ ਵੀ ਡੱਬਾ ਅੱਜ ਮੇਰਾ ਫਾਈਨਲੀ ਇਹ ਭਰ ਗਿਆ। ਚਲੋ ਘਿਓ ਦਾ ਵੀ ਕੰਮ ਹੋ ਗਿਆ। ਉਹ ਵੀ ਚਾਹ ਕੋਲ ਆਪਾਂ ਖੜ੍ਹੇ ਹੀ ਰਹਿੰਦੇ ਹਾਂ, ਦੇਖੀ ਜਾਂਦੇ ਇੱਧਰ ਉੱਧਰ ਹੈ ਨਾ, ਕੋਈ ਕੰਮ ਹੋ ਜਾਏ ਤਾਂ ਹੀ ਹੁੰਦਾ ਵੀ ਹਾਂ ਕੰਮ ਬਣ ਗਿਆ। ਮੈਂ ਪਾ ਰਹੀ ਸੀ ਚਾਹ 'ਚ ਦੁੱਧ, ਚਾਹ ਉਬਲ ਗਈ। ਠੰਡ 'ਚ ਚਾਹ ਪੀਣ ਨੂੰ ਇੰਨਾ ਜੀਅ ਕਰਦਾ, ਇੰਨਾ ਜੀਅ ਕਰਦਾ ਵੀ ਚਾਹ ਪੀਏ। ਠੰਡ ਮਜਬੂਰ ਕਰ ਦਿੰਦੀ ਬੰਦੇ ਨੂੰ ਚਾਹ ਪੀਣ ਨੂੰ। ਨਹੀਂ ਮੈਨੂੰ ਚਾਹ ਛੱਡ ਦਈਏ, ਘਟਾ ਦਈਏ, ਪਰ ਠੰਡ ਤਾਂ ਛੱਡਣੀ ਨਹੀਂ ਹੁੰਦੀ।
ਟਾਈਮ ਹੋ ਰਿਹਾ ਸਵਾ ਚਾਰ ਦਾ, ਚਾਰ ਜਾਂ ਸਵਾ ਚਾਰ ਦੇ ਵਿੱਚ ਵਿੱਚ ਟਾਈਮ ਹੈ। ਮੈਂ ਐਕਚੁਅਲੀ ਦੇਖਿਆ ਵੀ ਨਹੀਂ ਇੰਨਾ ਕੁ ਟਾਈਮ ਹੋਊਗਾ, ਚਾਰ ਦੇ ਨੇੜੇ ਤੇੜੇ ਹੋਊਗਾ। ਅਤੇ ਮੈਂ ਇੱਧਰ ਬਣਾਉਣ ਆਈ ਹਾਂ ਸਬਜ਼ੀ, ਤੜਕਾ ਲਗਾਤਾ, ਸਬਜ਼ੀ ਪਾ ਦੇਣਾ ਗਾਜਰ ਮਟਰ ਆਲੂ ਮਿਕਸ। ਦਵਿੰਦਰ ਕਹਿੰਦੇ ਜਾਂ ਗਾਜਰ ਮਟਰ ਬਣਾਉਣਾ ਤਾਂ ਆਲੂ ਪਾਓ, ਮੰਮੀ ਕਹਿਣਗੇ ਆਲੂ ਨਹੀਂ ਪਾਉਣੇ, ਦਵਿੰਦਰ ਕਹਿਣਗੇ ਆਲੂ ਪਾਓ। ਹੁਣ ਬੰਦਾ ਬਣਾਉਣ ਵਾਲਾ ਫਸ ਜਾਂਦਾ ਜਿਹਨੇ ਸਬਜ਼ੀ ਬਣਾਉਣੀ ਹੁੰਦੀ ਆ। ਫਿਰ ਮੈਂ ਇੱਕ ਆਲੂ ਪਾ ਦਿੰਦੀ ਹਾਂ, ਉਹਦੇ ਮੋਟੇ ਪੀਸ ਕਰ ਦਿੰਦੀ ਹੁੰਦੀ ਹਾਂ, ਵੱਡੇ ਪੀਸ ਕਰਦਾ ਹੁਣ, ਜ਼ਿਆਦਾ ਛੋਟੇ ਨਹੀਂ ਕਰਦੀ। ਫਿਰ ਉਹਨੂੰ ਜਦੋਂ ਦਵਿੰਦਰ ਨੂੰ ਪਾਉਂਦੀ ਹਾਂ ਤਾਂ ਉਹ ਆਲੂ ਦੇ ਛੋਟੇ ਪੀਸ ਕਰਕੇ ਪਾ ਦਿੰਦੀ ਹਾਂ।
ਜੇ ਤੁਹਾਨੂੰ ਮੇਰੇ ਵੀਡੀਓਜ਼ ਅੱਛੀਆਂ ਲੱਗਦੀਆਂ ਨੇ, ਕੁਛ ਵੀ ਵੀਡੀਓ 'ਚ ਅੱਛਾ ਲੱਗਦਾ, ਤਾਂ ਪਲੀਜ਼ ਤੁਸੀਂ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ, ਅੱਗੇ ਸ਼ੇਅਰ ਵੀ ਕਰਿਆ ਕਰੋ, ਔਰ ਜੇ ਚੈਨਲ 'ਤੇ ਨਵੇਂ ਤਾਂ ਚੈਨਲ ਨੂੰ ਸਬਸਕ੍ਰਾਈਬ ਕਰ ਲਓ।
ਐਡੇ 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 ਪੀਸ ਕਰ ਦਿੰਦੇ, ਇਹਦੇ ਫਿਰ ਦੋ ਬਣ ਜਾਣਗੇ ਛੋਟੇ ਪੀਸ। ਮਟਰ ਮੇਰੇ ਕੋਲ ਬੋਇਲਡ ਪਏ ਨੇ, ਮੈਂ ਬਾਅਦ ਵਿੱਚ ਪਾਉਂਗੀ। ਬੋਇਲਡ ਮਟਰ ਪਏ ਨੇ, ਇਹ ਬਾਅਦ ਵਿੱਚ ਪਾ ਦੂੰਗੀ। ਥੋੜ੍ਹੀ ਸਬਜ਼ੀ ਹਲਕੀ ਸੌਫਟ ਹੋ ਗਈ ਨਾ, ਫਿਰ ਬਾਅਦ 'ਚ ਪਾਉਂਗੀ। ਕੁੱਕਰ 'ਚ ਵਿਸਲ ਨਹੀਂ ਲਵਾਉਂਦੀ, ਬਿਨਾਂ ਢੱਕੇ ਬਣਾਉਂਗੀ। ਅੱਜ ਮਟਰ ਬੋਇਲਡ ਨੇ, ਜਦੋਂ ਮਟਰ ਬੋਇਲ ਕਰਨਾ ਫਿਰ ਵਿਸਲ ਲਵਾ ਦਿੰਦੀ ਹੁੰਦੀ ਮੈਂ, ਪਰ ਮਟਰ ਅੱਜ ਬੋਇਲਡ ਨੇ, ਇਹਨੂੰ ਵਿਸਲ ਨਹੀਂ ਲਵਾਉਂਦੇ, ਢੱਕਣ ਨਾਲ ਜਸਟ ਢੱਕ ਕੇ, ਅਤੇ ਗਾਜਰਾਂ ਜਲਦੀ ਬਣ ਜਾਣਗੀਆਂ। ਮੈਂ ਹੁਣ ਲਿਆਉਣੀ ਧਨੀਆ ਤੋੜ ਕੇ, ਐਨੇ ਸਬਜ਼ੀ ਬਣਦੀ, ਨਾਲ ਕਿਚਨ ਸਾਫ਼ ਕਰ ਦੂੰਗੀ। ਧਨੀਆ ਤੋੜ ਲਿਆ ਮੈਂ, ਧੋ ਕੇ ਕੱਟ ਕੇ ਰੱਖਦਾ।
ਸਬਜ਼ੀ ਬਣ ਰਹੀ ਸੀ, ਮੈਂ ਕਿਹਾ ਚਲੋ ਸਬਜ਼ੀ, ਸੁੱਕੀ ਸਬਜ਼ੀ ਛੱਡ ਕੇ ਜਾ ਨਹੀਂ ਸਕਦੇ ਸੀ, ਹੈ ਨਾ, ਬੰਦਾ ਥੋੜ੍ਹੇ ਥੋੜ੍ਹੇ ਟਾਈਮ ਬਾਅਦ ਕੜਛੀ ਮਾਰਨੀ ਪੈਂਦੀ, ਹਿਲਾਉਣੀ ਪੈਂਦੀ ਹੈ ਸਬਜ਼ੀ ਤਾਂ ਕਿ ਨੀਚੇ ਨਾ ਲੱਗ ਜੇ। ਮੈਂ ਕਿਹਾ ਚਲੋ ਕਿਚਨ ਵੀ ਸਾਫ਼ ਕਰ ਲੈਂਦੇ। ਵੈਸੇ ਸਾਫ਼ ਹੈ, ਪਰ ਕੱਪੜਾ ਮਾਰੇ ਨੂੰ ਮੈਨੂੰ ਲੱਗਦਾ ਹਫ਼ਤਾ ਦਸ ਦਿਨ ਹੋ ਗਏ ਹੋਣੇ ਸ਼ੈਲਫ 'ਤੇ, ਕਿਉਂਕਿ ਹੁਣ ਮੈਂ ਕੁਕਿੰਗ ਵੀ ਇੱਧਰ ਘੱਟ ਕਰਦੀ। ਜੇ ਸਵੇਰੇ ਸਬਜ਼ੀ ਬਣਾਉਣੀ ਪਵੇ ਤਾਂ ਮੈਂ ਅੰਦਰ ਹੀ ਕਿਚਨ 'ਚ ਬਣਾ ਲੈਂਦੀ ਹੁੰਦੀ ਹਾਂ, ਸ਼ਾਮ ਦੀ ਸਬਜ਼ੀ ਫਿਰ ਮੈਂ ਇੱਧਰ ਬਣਾ ਬਣਾ ਲੈਂਦੀ ਹਾਂ। ਸਵੇਰੇ ਨੂੰ ਠੰਡ ਵਿੱਚ ਬਾਹਰ ਨਿਕਲਣਾ, ਉੱਧਰੋਂ ਅੰਦਰ ਚਾਹ ਪਾਣੀ ਦਾ ਟਾਈਮ ਹੁੰਦਾ, ਕੋਈ ਆਟਾ ਗੁੰਨ੍ਹਣਾ, ਕੋਈ ਹੋਰ ਭਾਂਡੇ ਮਾਂਜਣੇ, ਦੁੱਧ ਗਰਮ ਕਰਨਾ, ਕਈ ਕੰਮ ਹੋ ਜਾਂਦੇ ਨੇ। ਇਸ ਕਰਕੇ ਸਵੇਰੇ ਮੈਨੂੰ ਹੁੰਦਾ ਅੰਦਰਲੀ ਕਿਚਨ 'ਚ ਮੈਂ ਕੰਮ ਕਰ ਲਾਂ, ਅਤੇ ਸ਼ਾਮ ਨੂੰ ਹੁੰਦਾ ਵੀ ਚਲੋ ਥੋੜ੍ਹਾ ਮਾਹੌਲ ਬਦਲ ਜੂਗਾ, ਬਾਹਰਲੀ ਕਿਚਨ 'ਚ ਜਾ ਕੇ ਸਬਜ਼ੀ ਬਣਾ ਲੈਂਦੇ, ਕਿਚਨ ਵੀ ਕੰਮ ਆ ਜੂਗੀ। ਅਤੇ ਮੈਂ ਹੁਣ ਕਰ ਰਹੀ ਸੀ ਕਿਚਨ ਦੀ ਸ਼ੈਲਫ ਸਾਫ਼, ਕੱਪੜਾ ਮਾਰਦਾ ਨੇ ਸਾਫ਼ ਹੀ ਸੀ, ਆਪਦੇ ਮਨ ਨੂੰ ਬਸ ਇੱਕ ਐਂ ਹੋਈ ਵੀ ਹਾਂ ਸਾਫ਼ ਹੈ, ਠੀਕ ਹੈ। ਨਾਲ ਗੈਸ 'ਤੇ ਕੱਪੜਾ ਮਾਰਦਾ ਨਹੀਂ ਸਾਫ਼ ਹੋ ਜੂ, ਕਿਉਂਕਿ ਡੇਲੀ ਡੇਲੀ ਸਾਫ਼ ਨਹੀਂ ਕਰਦੀ ਮੈਂ, ਸਬਜ਼ੀ ਬਣਾ ਕੇ ਲੈ ਜਾਂਦੀ ਹਾਂ, ਪਰ ਸਫਾਈ ਮੈਂ ਜਦੋਂ ਮੈਨੂੰ ਲੱਗੇ ਵੀ ਹਾਂ ਹੁਣ ਗੰਦਾ, ਸਫਾਈ ਦੀ ਲੋੜ ਆ, ਉਦੋਂ ਕਰਦੀ ਹੁੰਦੀ ਹਾਂ। ਇਹ ਨਹੀਂ ਕਿ ਜਦੋਂ ਸਬਜ਼ੀ ਬਣਾਉਣਾ ਉਦੋਂ ਕੱਪੜਾ ਮਾਰਦਾ ਨਹੀਂ, ਮੈਂ ਇਕੱਲੀ ਸਬਜ਼ੀ ਬਣਾ ਕੇ ਲੈ ਜਾਂਦੀ ਹੁੰਦੀ ਹਾਂ, ਕਿਉਂਕਿ ਅਸੀਂ ਇੱਧਰ ਕਿਚਨ 'ਚ ਕੰਮ ਕਰਦੇ ਹੀ ਨਹੀਂ ਹੈਗੇ, ਐਂ ਲਾ ਲਓ ਘੱਟ ਕੀ ਕਰਦੇ ਹੀ ਨਹੀਂ ਗੇ। ਉਸ ਕਰਕੇ ਗੰਦੀ ਵੀ ਨਹੀਂ ਹੁੰਦੀ, ਬਸ ਡਸਟ ਆ ਕੇ ਜ਼ਰੂਰ ਬੈਠ ਜਾਂਦੀ ਹੈ, ਉਹੀ ਸਾਫ਼ ਕਰਨੀ ਪੈਂਦੀ ਹੈ।
ਸਬਜ਼ੀ ਬਣ ਗਈ, ਬਸ ਮੈਂ ਗੈਸ ਬੰਦ ਕਰਤਾ ਅਤੇ ਹੁਣ ਕਰਦੇ ਥੋੜ੍ਹੀ ਵਾਕ। ਆਟਾ ਗੁੰਨਿਆ ਪਿਆ, ਆਟਾ ਤਾਂ ਸਾਨੂੰ ਇੰਨਾ ਕੀ ਨਹੀਂ ਮੁੱਕਦਾ ਹੈਗਾ, ਉਹ 'ਚ ਵੀ ਇੱਕ ਅੱਧਾ ਪੇੜਾ ਬਚ ਜਾਂਦਾ। ਆਟਾ ਸਵੇਰੇ ਗੁੰਨਿਆ ਸੀ ਪਿਆ, ਸਬਜ਼ੀ ਬਣ ਗਈ ਅਤੇ ਮੈਂ ਵਾਕ ਕਰਦੀ। ਅੱਜ ਮੈਨੂੰ ਥੋੜ੍ਹਾ ਜਿਹਾ ਨਾ ਐਂ ਫੀਲ ਹੋ ਰਿਹਾ ਜਿਵੇਂ ਮੈਨੂੰ ਠੰਡ ਲੱਗ ਗਈ ਹੁੰਦੀ ਆ। ਸਵੇਰੇ ਬਹੁਤ ਠੰਡ ਸੀ, ਮੈਂ ਕੱਪੜੇ ਮਸ਼ੀਨ 'ਚ ਮਸ਼ੀਨ ਔਨ ਕਰਨ ਗਈ ਹਾਂ, ਫਿਰ ਲਾਈਟ ਚਲੀ ਗਈ, ਬੀਜੀ ਕੱਢੇ ਸੁੱਕਣੇ ਪਾਏ, ਦੋ ਤਿੰਨ ਗੇੜੇ ਲੱਗੇ ਮੇਰੇ।
ਅਤੇ ਮੈਨੂੰ ਐਂ ਲੱਗ ਰਿਹਾ ਜਿਵੇਂ ਠੰਡ ਲੱਗੀ ਹੁੰਦੀ ਹੈ। ਅੱਖਾਂ ਵੀ ਮੇਰੇ ਭਾਰੀ ਭਾਰੀ ਹੋਈਆਂ ਪਈਆਂ ਨੇ, ਪਰ ਠੀਕ ਠਾਕ ਰਹੇ, ਕੁਛ ਨਾ ਹੋਵੇ ਤਾਂ ਹੀ ਚੰਗਾ, ਨਹੀਂ ਤਾਂ ਕੰਮ ਦਾ ਬਹੁਤ ਔਖਾ ਹੋ ਜਾਊਗਾ। ਹੁਣ ਵਿਹੜੇ 'ਚ ਕਰਦੀ ਹਾਂ ਵਾਕ ਮੈਂ।
ਅਤੇ ਹੁਣ ਸ਼ਾਮ ਨੂੰ ਮੈਂ ਬਣਾ ਰਹੀ ਸੀ ਸ਼ਕਰਕੰਦੀ, ਏਅਰ ਫਰਾਇਰ ਵਿੱਚ ਬੇਕ ਕਰਦੀ ਸੀ। ਸ਼ਕਰਕੰਦੀ ਨੂੰ ਛਿੱਲ ਕੇ, ਧੋ ਕੇ, ਜਿਵੇਂ ਆਲੂਆਂ ਦਾ ਆਪਾਂ ਪਤਲੇ ਚਿਪਸ ਕੱਟਦੇ ਹਾਂ, ਇਸ ਤਰ੍ਹਾਂ ਮੈਂ ਕੱਟ ਲਿਆ ਅਤੇ ਏਅਰ ਫਰਾਇਰ ਵਾਲੀ ਬਾਸਕਟ ਵਿੱਚ ਰੱਖਤਾ। ਉੱਪਰੋਂ ਥੋੜ੍ਹਾ ਜਿਹਾ, ਬਿਲਕੁਲ ਥੋੜ੍ਹਾ ਜਿਹਾ, ਇੱਕ ਚਮਚ ਕਹਿ ਲਓ ਦੇਸੀ ਘਿਓ ਦਾ ਉੱਪਰ ਛਿੜਕਤਾ ਸਾਰੇ ਉੱਪਰ। ਅਤੇ ਇਹਨੂੰ ਬਸ ਰੱਖ ਦਾਂਗੇ ਬਾਸਕਟ ਨੂੰ ਏਅਰ ਫਰਾਇਰ ਵਿੱਚ, ਔਨ ਕਰ ਦਾਂਗੇ। ਮੈਂ ਬਣਾ ਰਹੀ ਸੀ ਸ਼ਕਰਕੰਦੀ ਅਤੇ ਹੁਣ ਚਲੀ ਗਈ ਲਾਈਟ ਅਤੇ ਇਹਨਾਂ ਦਾ ਹੋ ਗਿਆ ਅੱਧ ਵਿਚਾਲਾ, ਅੱਧ ਵਿਚਾਲਾ ਹੋ ਗਿਆ, ਮੈਨੂੰ ਲੱਗਦਾ ਬਣੀਆਂ ਨਹੀਂ ਹੈਗੀਆਂ ਪ੍ਰੋਪਰ ਇਹ। ਅਤੇ ਹੁਣ ਮੈਂ ਇਹਨਾਂ ਨੂੰ ਰੱਖਦੀ ਹਾਂ ਪੈਨ ਵਿੱਚ, ਕੁਛ ਤਾਂ ਕਰਾਂਗੇ ਫਿਰ, ਕਿਉਂਕਿ ਲਾਈਟ ਦਾ ਕੋਈ ਭਰੋਸਾ ਨਹੀਂ ਕਦੋਂ ਆਊਗੀ। ਇੱਦਾਂ ਪੈਨ 'ਤੇ ਸਪਰੈਡ ਕਰ ਦੇਣੀ ਆ ਮੈਂ ਇਹਨਾਂ ਨੂੰ ਅਤੇ ਉੱਤੋਂ ਢੱਕਣ ਦੇ ਦੇਣੀ ਆ। ਗੈਸ ਕਰ ਦੇਣੀ ਮੀਡੀਅਮ। ਮੈਂ ਢੱਕਣ ਨਾਲ ਕਵਰ ਕਰਤੀ ਹਾਂ ਇਹਨਾਂ ਨੂੰ, ਹਿਲਾ ਦੂੰਗੀ ਤਾਂ ਬੇਕ ਹੋਣਗੀਆਂ ਨੇ। ਏਅਰ ਫਰਾਇਰ ਵੀ ਤਾਂ ਬਹੁਤ ਜ਼ਿਆਦਾ ਟੇਸਟੀ ਬਣਦੀਆਂ ਨੇ, ਬਿਲਕੁਲ ਚਿਪਸ ਵਾਂਗੂ ਲੱਗਦੇ, ਜਿਵੇਂ ਆਲੂ ਚਿਪਸ ਹੁੰਦੇ ਆ, ਏਅਰ ਫਰਾਇਰ ਵਿੱਚ ਐਂ ਬਣਦੀਆਂ ਨੇ। ਪੈਨ 'ਚ ਵੀ ਅੱਛੇ ਬਣ ਜਾਂਦੀਆਂ, ਪਰ ਥੋੜ੍ਹਾ ਜਿਹਾ ਮੱਚਣ ਮੁੱਚਣ ਦਾ ਡਰ ਜਿਹਾ ਹੁੰਦਾ ਇਹਦੇ ਵਿੱਚ, ਬਹੁਤ ਧਿਆਨ ਰੱਖਣਾ ਪੈਂਦਾ। ਲੈ ਲਓ ਸ਼ੱਕਰਕੰਦੀ ਗਰਮ ਗਰਮ, ਫਿਰ ਠੰਡੀ ਹੋ ਜੂਗੀ। ਜਿਹੜੇ ਇਹ ਜ਼ਿਆਦਾ ਪਤਲੇ ਕੱਟ ਲਾ, ਜਿਵੇਂ ਚਿਪਸ ਬਣਦੇ ਨੇ ਆਲੂਆਂ ਦੇ,
ਹੂੰ।
ਆਹ ਜਮੇ ਚਿਪਸ ਵਾਂਗੂ ਲੱਗਦੇ ਨੇ ਜਿਹੜੇ ਇਹ, ਕਰਿਸਪ ਵੀ ਜ਼ਿਆਦਾ ਹੋ ਜਾਂਦੇ ਨੇ। ਇਹ ਫਰਾਈ ਜ਼ਿਆਦਾ ਕਰਿਸਪ ਬਣਦੀ ਆ, ਲਾਈਟ ਨੇ ਕੰਮ ਖਰਾਬ ਕਰਤਾ। ਟੇਸਟੀ ਲੱਗਦੇ ਗਰਮ ਗਰਮ, ਹੈ ਨਾ।
ਹੂੰ।
ਟਾਈਮ ਹੋ ਰਿਹਾ ਪੌਣੇ ਸੱਤ ਦਾ ਅਤੇ ਅੱਜ ਮੇਰਾ ਖਾਣਾ ਬਣਾਉਣ ਨੂੰ ਬਿਲਕੁਲ ਦਿਲ ਨਹੀਂ ਕਰ ਰਿਹਾ। ਸਬਜ਼ੀ ਬਣੀ ਪਈ ਬਸ ਇਕੱਲੇ ਫੁਲਕੇ ਹੀ ਬਣਾਉਣੇ ਨੇ ਅਤੇ ਮੇਰਾ ਬਿਲਕੁਲ ਦਿਲ ਨਹੀਂ ਕਰ ਰਿਹਾ ਹੈਗਾ ਬਣਾਉਣ ਦਾ। ਅੱਜ ਮੇਰੀ ਤਬੀਅਤ ਮੈਨੂੰ ਠੀਕ ਨਹੀਂ ਲੱਗ ਰਹੀ, ਮੈਨੂੰ ਐਂ ਲੱਗ ਰਿਹਾ ਮੈਂ ਸਵੇਰੇ ਸਵੇਰੇ ਮੈਨੂੰ ਠੰਡ ਲੱਗ ਗਈ, ਹਵਾ ਲੱਗ ਗਈ। ਮੇਰਾ ਨਾ ਹੁਣ ਸਾਰਾ ਕੁਛ ਮੈਂ ਕਵਰ ਕਰੀ ਬੈਠੀ ਜਮਾਂ, ਮੇਰਾ ਐਂ ਦਿਲ ਕਰਦਾ ਅੱਖਾਂ ਬੰਦ ਕਰਕੇ ਪੈ ਜਾ। ਅੱਖਾਂ ਵੀ ਬਹੁਤ ਭਾਰੀ ਹੋਈਆਂ ਪਈਆਂ ਅਤੇ ਹੁਣ ਮੇਰਾ ਸ਼ਾਮ ਨੂੰ ਸਿਰ ਵੀ ਥੋੜ੍ਹਾ ਜਿਹਾ ਭਾਰੀ ਜਿਹਾ ਹੋ ਗਿਆ, ਮੈਨੂੰ ਐਂ ਲੱਗਦਾ ਸਿਰ ਦੁਖੂਗਾ। ਅਤੇ ਇੱਕ ਭੈਣ ਨੇ ਕਮੈਂਟ ਕਰਿਆ ਸੀ, ਜਸ਼ਨ ਬਰਾੜ ਨੇ, ਕਿ ਤੁਸੀਂ ਹੋਮੋਪੈਥਿਕ ਮੈਡੀਸਨ ਲਓ ਥਾਇਰਾਇਡ ਦੀ। ਅਤੇ ਫਿਰ ਮੇਰੇ ਦਿਮਾਗ ਵਿੱਚ ਆਇਆ ਸੀ ਉਹਨਾਂ ਦੇ ਕਹਿਣ 'ਤੇ ਵੀ ਥਾਇਰਾਇਡ ਦੀ ਮੈਡੀਸਨ ਵੀ ਹੋਮੋਪੈਥਿਕ ਪਤਾ ਕਰਿਆ ਸੀ, ਫਿਰ ਡਾਕਟਰ ਤੋਂ ਪਤਾ ਕਰਿਆ, ਫਿਰ ਉਹ ਕਹਿੰਦੇ ਪ੍ਰੋਸੀਜਰ ਸੀ। ਫਿਰ ਅਸੀਂ ਉਹਨਾਂ ਨੂੰ ਪੁੱਛਿਆ ਅਤੇ ਉਹ ਕਹਿੰਦੇ ਤੂੰ ਮੈਂ ਤੁਹਾਨੂੰ ਯਾਦ ਕਰਾਇਆ ਸੀ ਕਿ ਤੁਸੀਂ ਹੋਮੋਪੈਥਿਕ ਮੈਡੀਸਨ ਲਓ, ਤੁਸੀਂ ਮੇਰਾ ਨਾਮ ਨਹੀਂ ਲਿਆ ਵੀਡੀਓ ਵਿੱਚ, thank you ਜੀ। ਮੈਂ ਉਹਨਾਂ ਨੂੰ ਰਿਪਲਾਈ ਕੀਤਾ ਸੀ, ਮੈਂ ਕਿਹਾ thank you. ਅਤੇ ਕਈ ਵਾਰ ਨਹੀਂ ਵੀ ਯਾਦ ਨਹੀਂ ਰਹਿੰਦਾ ਹੈਗਾ, ਭੁੱਲ ਜਾਈਦਾ। ਹੁਣ ਮੈਂ ਤੁਹਾਡਾ ਨਾਮ ਲਿਆ ਤਾਂ ਹੁਣ ਕਿਸੇ ਹੋਰ ਭੈਣ ਨੇ ਕਹਿਣਾ ਤੁਸੀਂ ਮੇਰਾ ਨਾਮ ਨਹੀਂ ਲਿਆ। ਮੈਨੂੰ ਤੁਸੀਂ ਸਾਰੇ ਇੱਕੋ ਜਿਹੇ, ਜੋ ਮੈਨੂੰ ਸਪੋਰਟ ਕਰਦਾ ਹੈ ਨਾ, ਚਾਹੇ ਤੁਸੀਂ ਵੀਡੀਓਸ ਦੇਖਦੇ ਹੋ, ਕਮੈਂਟ ਕਰਦੇ ਹੋ, ਤਾਂ ਕੋਈ ਸਲਾਹ ਦਿੰਦਾ ਮੈਨੂੰ, ਮੇਰੇ ਲਈ ਸਾਰੇ ਇੱਕੋ ਜਿਹੇ, ਮੈਨੂੰ ਸਭ ਹੀ ਬਹੁਤ ਮੇਰੇ ਵਿਊਅਰਸ, ਮੇਰੇ ਸਬਸਕ੍ਰਾਈਬਰ ਸਾਰੇ ਮੇਰੇ ਲਈ ਇੱਕੋ ਹੀ ਹੋ।
ਕੋਈ ਮੈਨੂੰ ਆਏਂ ਨਹੀਂ ਵੀ ਜਿਹਦਾ ਮੈਂ ਨਾਮ ਲੈਂਦੀ ਹਾਂ ਉਹੀ ਮੈਨੂੰ ਜ਼ਿਆਦਾ ਹੈਗਾ, ਉਹ ਸਾਰੇ ਮੇਰੇ ਲਈ ਇੱਕੋ ਜਿਹੇ ਆ।
ਕੱਲ੍ਹ ਨਾ ਮੈਂ ਵਲੌਗ the and ਨਹੀਂ ਕਰਿਆ ਕਿਉਂਕਿ ਰਾਤ ਕੱਲ੍ਹ ਮੇਰੀ ਸਿਹਤ ਨਹੀਂ ਠੀਕ ਸੀ। ਮੈਂ ਤਾਂ ਬਹੁਤ ਜਲਦੀ ਮੈਂ ਰਜਾਈ ਲੈ ਕੇ ਮੈਂ ਸੌਂ ਗਈ ਸੀਗੀ ਦਵਾਈ ਲੈ ਕੇ। ਹੁਣ ਕਰਦੇ ਹਾਂ ਵਲੌਗ the and. Time ਆ ਮਾਰਨਿੰਗ ਦਾ ਸੱਤ ਵੱਜ ਗਏ। ਮੈਂ ਦਵਿੰਦਰ ਦੀ ਚਾਹ ਰੱਖੀ ਹੋਈ ਇੱਧਰ। ਮੈਂ ਚਾਹ ਨਹੀਂ ਪੀਂਦੀ ਹੁੰਦੀ, ਮੈਂ ਬ੍ਰੇਕਫਾਸਟ ਕਰਦੀ ਹੁੰਦੀ ਪਹਿਲਾਂ, ਬਾਅਦ ਵਿੱਚ ਚਾਹ ਪੀਂਦੀ ਹਾਂ। ਖਾਲੀ ਪੇਟ ਚਾਹ ਨਹੀਂ ਪੀਂਦੀ। ਜਿੰਨਾ ਟਾਈਮ ਮੇਰਾ ਰੂਟੀਨ ਹੈ ਕੰਟੀਨਿਊ, ਕੋਸ਼ਿਸ਼ ਕਰੂੰਗੀ ਖਾਲੀ ਪੇਟ ਨਾ ਚਾਹ ਪੀਵਾਂ। ਹੁਣ ਇਹ ਨਾ ਮੇਰੇ ਕਈ ਪ੍ਰੋਬਲਮ ਸੋਲਵ ਹੋ ਗਈ। ਤਾਂ ਸਵੇਰੇ ਖਾਲੀ ਪੇਟ ਚਾਹ ਪੀਂਦੇ ਹਾਂ, ਬਹੁਤ ਸਾਰੇ ਪ੍ਰੋਬਲਮਸ ਆਉਂਦੇ ਨੇ, ਆਪਣੀ ਬੋਡੀ ਨੂੰ ਪਤਾ ਲੱਗਣ ਲੱਗ ਜਾਂਦਾ। ਇੱਧਰ ਕੁਛ ਪਈ ਥੋੜ੍ਹੀ ਪਾਲਕ ਮੈਂ ਕੱਲ੍ਹ ਤੋੜ ਕੇ ਲੈ ਕੇ ਉਸ ਕੁਛ ਬਣਾਉਣਾ ਸੀ, ਫਿਰ ਬਣਾਇਆ ਨਹੀਂ। ਹੁਣ ਸੋਚ ਨੂੰ ਕੁਛ ਥੋੜ੍ਹੀ ਪਾਲਕ ਹੋਰ ਤੋੜ ਲਾ, ਪਰ ਮੈਂ ਤੋੜ ਨਹੀਂ ਜਾਊਂਗੀ ਠੰਡ ਵਿੱਚ। ਕੱਲ੍ਹ ਮੇਰਾ ਬੁਰਾ ਹਾਲ ਹੋ ਗਿਆ। ਨੀਮਾ ਬਾਈ ਆਊ, ਉਹਨੂੰ ਕਹੂੰਗੀ ਪਾਲਕ ਤੋੜ ਲਿਆ, ਫਿਰ ਦੁਪਹਿਰ ਲਈ ਬਣਾਵਾਂਗੇ ਪਾਲਕ ਪਨੀਰ। ਬਣਾ ਕੇ ਹੁਣ ਹੀ ਰੱਖ ਦੂੰਗੀ, ਚਾਹੇ ਕੋਈ ਹੁਣ ਖਾ ਲਓ, ਚਾਹੇ ਕੋਈ ਦੁਪਹਿਰੇ ਖਾ ਲਓ, ਹੈ ਨਾ। ਅੱਜ ਪਾਲਕ ਪਨੀਰ ਬਣਾਉਂਗੀ। ਸੋ ਹੁਣ ਕਰਦੇ ਵੀਡੀਓ the and. Video ਦੇਖਣ ਲਈ ਤੁਹਾਡਾ ਬਹੁਤ ਬਹੁਤ thank you. Video ਅੱਛੀ ਲੱਗੀ ਤਾਂ ਲਾਈਕ ਕਰਨਾ, ਸ਼ੇਅਰ ਕਰਨਾ, ਕਮੈਂਟ ਕਰਨਾ। ਚੈਨਲ ਤੇ ਫਸਟ ਟਾਈਮ ਆਏ ਤਾਂ ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਿਓ। ਮਿਲਾਂਗੇ ਇੱਕ ਹੋਰ ਨਵੀਂ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।